ਘੈਂਟ। ਲੋਕਾਂ ਦੇ ਇਹ ਕੰਮ ਆਉਣ ਵਾਲੀ ਚੀਜ਼ ਹੈ। ਬੇਨਤੀ ਹੈ, ਇੱਕ ਤਾਂ ਇਹਨੂੰ ਸ਼ੇਅਰ ਕਰਿਓ ਜ਼ਰੂਰ ਤੇ ਚੈਨਲ ਆਪਣਾ ਬਾਈ ਸਬਸਕ੍ਰਾਈਬ ਜਿਹੜੇ ਭਰਾਵਾਂ ਨੇ ਨਹੀਂ ਕਰਿਆ, ਜ਼ਰੂਰ ਕਰ ਲਿਓ। ਤੇ ਇੱਕ ਤੁਹਾਨੂੰ ਦੁਨੀਆਦਾਰੀ ਦੀ ਗੱਲ ਸੁਣਾਉਣ ਲੱਗੇ ਆ। ਇਹ ਚੀਜ਼ਾਂ ਸ਼ਹਿਰਾਂ 'ਚ, ਪਿੰਡਾਂ 'ਚ ਆਮ ਹੁੰਦੀਆਂ ਨੇ, ਉਹਨਾਂ ਤੇ ਇਹ ਗੱਲ ਹੈ। ਇੱਕ ਤਾਂ ਬੇਨਤੀ ਹੈ, ਜਿਹੜਾ ਬੰਦਾ ਤੁਹਾਡੇ ਕੋਲੇ ਕਿਸੇ ਦੀ ਨਿੰਦਿਆ ਕਰਦਾ ਨਾ, ਦੂਜੇ ਬੰਦੇ ਦੀ, ਉਹ ਬੰਦੇ ਤੋਂ ਹਮੇਸ਼ਾ ਬਚ ਕੇ ਰਹੋ, ਕਿਉਂਕਿ ਉਹ ਅੱਜ ਤੁਹਾਡੀ ਨਿੰਦਿਆ ਕਰਦਾ, ਕੱਲ੍ਹ ਤੁਹਾਡੀ ਵੀ ਉਹ ਕਿਸੇ ਨਾ ਕਿਸੇ ਕੋਲੇ ਕਰੂਗਾ। ਸੋ ਇੱਕ ਤਾਂ ਬੇਨਤੀ ਹੈ, ਸਬਸਕ੍ਰਾਈਬ ਕਰਿਓ। ਪਹਿਲਾਂ ਮੈਂ ਤੁਹਾਨੂੰ ਇੱਕ ਗਾਣਾ ਜਿਹੜਾ ਤੁਹਾਨੂੰ ਮੈਂ ਤੜਕੇ ਸੁਣਾਉਣਾ 9 ਵਜੇ, ਉਹਦੇ ਮੈਂ ਕੁਛ ਪੈਰੇ ਸੁਣਾ ਰਿਹਾ। ਉਹ ਪਿੰਡਾਂ 'ਚ ਆਪਣੇ ਨਾ ਸਾਡੀ, ਮੇਰੀ ਰਿਸ਼ਤੇ ਨਾਲ ਭਰਜਾਈ ਲੱਗਦੀ ਆ, ਉਹ ਮੈਨੂੰ ਅੱਜ ਤੜਕੇ ਕਹਿੰਦੀ, ਤੂੰ ਗਾਣੇ ਗੂਣੇ ਬਹੁਤ ਲਿਖਦਾ, ਤੂੰ ਸਾਡੇ ਤੇ ਵੀ ਕੋਈ ਗਾਣਾ ਲਿਖ। ਮੈਂ ਉਹਨੂੰ ਕਿਹਾ ਵੀ ਜਿਹੜੀਆਂ ਗੱਲਾਂ ਕੋਈ ਕਿਸੇ ਦੀ ਜ਼ਿੰਦਗੀ 'ਚ ਕੁਛ ਬੀਤਿਆ ਹੁੰਦਾ, ਉਹਨੂੰ ਲਿਖਣਾ ਸੌਖਾ ਹੁੰਦਾ। ਤੇ ਕਹਿੰਦੀ ਫਿਰ ਮੈਂ ਵੀ ਤੈਨੂੰ ਹੱਡ ਬੀਤੀ, ਉਹਨੇ ਮੈਨੂੰ ਆਪਦੀ ਹੱਡ ਬੀਤੀ ਸੁਣਾਈ ਤਾਂ ਮੈਂ ਸੁਣ ਕੇ ਉਹਨੂੰ ਕਿਹਾ ਵੀ ਇਹ ਤਾਂ ਸਾਰੀਆਂ ਪਿੰਡਾਂ ਦੀਆਂ ਜਾਂ ਸ਼ਹਿਰਾਂ ਦੀਆਂ ਬੀਬੀਆਂ ਜਿੰਨੀਆਂ ਵੀ ਹੈ, ਜਿੰਨੀਆਂ ਨੇ ਝਾੜੂ ਨੂੰ ਵੋਟ ਪਾਈ ਹੈ, ਤਾਂ ਸਾਰਿਆਂ ਦੀ ਹੱਡ ਬੀਤੀ ਹੈ। ਤਾਂ ਮੈਂ ਉਹਦਾ ਤੁਹਾਨੂੰ ਇੱਕ ਪੈਰਾ ਸੁਣਾ ਦਿੰਦਾ, ਸੁਣਿਓ ਤੇ ਸ਼ੇਅਰ ਕਰਿਓ ਤੇ ਭੈਣਾਂ ਸਾਡੀਆਂ ਜ਼ਰੂਰ ਸੁਣਨ। ਹਾਏ ਲਾਲਚ ਚ ਦਿਉਰਾ ਵੋਟਾਂ ਅਸੀਂ ਪਾਤੀਆਂ ਵੇ, ਲਾਲਚ ਚ ਆ ਕੇ ਦਿਉਰਾ ਵੋਟਾਂ ਅਸੀਂ ਪਾਤੀਆਂ, ਮੁੜ ਕੇ ਨਹੀਂ ਆਏ ਨਾ ਸ਼ਰਮਾਂ ਹੀ ਲਾਤੀਆਂ। ਲਾਲਚ ਚ ਆ ਕੇ ਦਿਉਰਾ ਅਸੀਂ ਵੋਟਾਂ ਪਾਤੀਆਂ, ਮੁੜ ਕੇ ਨਹੀਂ ਆਏ ਨਾ ਸ਼ਰਮਾਂ ਹੀ ਲਾਤੀਆਂ। ਵਾਅਦੇ ਫੋਕੇ ਨਿਕਲੇ ਆ ਇਸ ਸਰਕਾਰ ਦੇ, ਸਾਨੂੰ ਕੀ ਪਤਾ ਸੀ ਸਾਡਾ ਡੁੱਬ ਜੂ ਹਜ਼ਾਰ ਵੇ, ਸਾਨੂੰ ਕੀ ਪਤਾ ਸੀ ਸਾਡਾ ਡੁੱਬ ਜੂ ਹਜ਼ਾਰ ਵੇ। ਸੋ ਬੀਬੀਆਂ ਨੇ ਵਿਚਾਰੀਆਂ ਨੇ ਵੋਟਾਂ ਪਾਈਆਂ ਸੀ ਵੀ 1000 ਰੁਪਇਆ ਸਾਡੇ ਖਾਤੇ 'ਚ ਆਊਗਾ, ਪਰ ਠੱਗੀ ਹੋ ਗਈ ਬੀਬੀਆਂ ਨਾਲ। ਚਲੋ ਆਪਾਂ ਸਰਕਾਰਾਂ ਤੋਂ ਕੀ ਲੈਣਾ ਇਹ ਗੱਲ। ਵੈਸੇ ਇੱਕ ਗਾਣਾ ਕਮੇਡੀ ਤੌਰ ਤੇ ਆ, ਮੈਂ ਤੁਹਾਨੂੰ ਸੁਣਾਊਂਗਾ। ਕੱਲ੍ਹ ਨੂੰ ਸ਼ਾਇਦ ਮੈਂ ਜੇ ਨਾ ਵੀ ਲਾਈਵ ਸੁਣਾਇਆ ਤਾਂ ਮੈਂ ਇਹ ਗਾਣੇ ਨੂੰ ਤੜਕੇ 8 ਵਜੇ ਅਪਲੋਡ ਕਰ ਦੂੰ ਸਾਰੇ ਨੂੰ। ਸੋ ਸੁਣਿਓ ਜ਼ਰੂਰ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਕੀ ਹੈ, ਕੋਈ ਆਪਾਂ ਸਰਕਾਰਾਂ ਨਾਲ ਲੜਨਾ ਨਹੀਂ ਹੈ ਨਾ, ਵੀ ਕੀ ਹੈ, ਸ਼ਰਮ ਹੀ ਆ ਜੇ, ਚਲੋ ਕਿਸੇ ਬੀਬੀਆਂ ਦਾ ਭਲਾ ਹੋ ਜੇ। ਮੈਨੂੰ ਜਿਵੇਂ ਹੁਣ ਜਿਹੜੀਆਂ ਵਿਚਾਰੀਆਂ ਪੁਰਾਣੀਆਂ ਬੀਬੀਆਂ ਨੇ, ਉਹਨਾਂ ਨੂੰ ਤਾਂ ਐਂ ਲੱਗਦਾ ਵੀ ਪਤਾ ਨਹੀਂ ਜਦੋਂ ਭਗਵੰਤ ਮਾਨ ਸਾਹਿਬ ਇਹ ਤੇ ਨੈੱਟ ਤੇ ਆਉਂਦੇ ਆ ਵੀ ਪਤਾ ਨਹੀਂ ਇਹਨਾਂ ਨਾਲ ਗੱਲਾਂ ਵੀ ਕਰ ਲੈਂਦੇ ਹੋਣਗੇ, ਪਰ ਇੱਦਾਂ ਨਹੀਂ ਹੁੰਦਾ ਹੈ ਨਾ, ਉਹਨਾਂ ਨੂੰ ਇੰਨਾ ਪਤਾ ਨਹੀਂ। ਉਹ ਮੈਨੂੰ ਜਿਵੇਂ ਇੱਕ ਮੇਰੀ ਤਾਈ ਕਹਿੰਦੀ, ਅਖੇ ਵੀ ਤੂੰ ਤੇਰੇ ਕੋਲ ਤਾਂ ਨੈੱਟ ਨੁੱਟ ਜਿਹਾ ਚੱਲਦਾ, ਇਹ ਤੇ ਆਉਂਦਾ, ਤੂੰ ਕਹੇ ਨਾ ਭਗਵੰਤ ਮਾਨ ਨੂੰ ਵੀ ਸਾਡਾ 1000 ਪਾ ਦੂ। ਹੁਣ ਉਹਨਾਂ ਨੂੰ ਕੌਣ ਸਮਝਾਵੇ ਹੈ ਨਾ। ਸੋ ਚਲੋ ਵਿਸ਼ੇ ਤੇ ਆਉਂਦੇ ਆਪਣੇ ਤੇ। ਗੱਲ ਕਰਦੇ ਸੀ ਬਾਈ ਨਿੰਦਿਆ ਵਾਲੇ ਬੰਦੇ ਦੀ। ਜਿਹੜਾ ਬੰਦਾ ਤੁਹਾਡੀ ਨਿੰਦਿਆ ਕਰਦਾ ਜਾਂ ਤੁਹਾਡੇ ਕੋਲੇ ਕਿਸੇ ਦੀ ਨਿੰਦਿਆ ਕਰਦਾ, ਤਾਂ ਇਹ ਗੱਲ ਲਾਜ਼ਮੀ ਹੈ ਕਿ ਉਹ ਬੰਦਾ ਤੁਹਾਡੀ ਵੀ ਕਿਸੇ ਨਾ ਕਿਸੇ ਕੋਲੇ ਨਿੰਦਿਆ ਕਰੂਗਾ। ਉਹਨਾਂ ਬੰਦਿਆਂ ਤੇ ਗੱਲ ਹੈ, ਸ਼ੇਅਰ ਜ਼ਰੂਰ ਕਰਿਓ ਹੈ ਨਾ। ਹੋ ਚੁਗਲਖੋਰਾਂ ਤੋਂ ਜਰਾ ਪਾਸਾ ਰੱਖੀਏ, ਨਾ ਦਈਏ ਭੇਤ ਦਿਲ ਦਾ, ਬਹੁਤਾ ਨਾ ਬੁਲਾਈਏ ਜਿਹੜਾ ਹਰ ਵੇਲੇ ਐਵੇਂ ਮੱਥੇ ਤਿਉੜੀ ਪਾ ਕੇ ਮਿਲਦਾ।
ਚੁਗਲਖੋਰਾਂ ਤੋਂ ਸਦਾ ਪਾਸਾ ਰੱਖੀਏ, ਨਾ ਦਈਏ ਭੇਤ ਦਿਲ ਦਾ। ਬਹੁਤਾ ਨਾ ਬੁਲਾਈਏ ਜਿਹੜਾ ਹਰ ਵੇਲੇ ਐਵੇਂ ਮੱਥੇ ਤਿਉੜੀ ਪਾ ਕੇ ਮਿਲਦਾ। ਓਏ ਅੱਖਾਂ ਵਿੱਚ ਹੱਸ ਕੇ ਜੇ ਕਰਦਾ ਟਿੱਚਰ, ਤੂੰ ਜਦੋਂ ਕੀਤੀ ਆਪ ਕਦੇ ਨਾ ਸਹੂ। ਓ ਲੋਕਾਂ ਦੀ ਜੋ ਤੇਰੇ ਕੋਲੇ ਕਰੇ ਨਿੰਦਿਆ, ਤੇ ਤੇਰੀ ਵੀ ਤਾਂ ਕਿਸੇ ਕੋਲੇ ਕਰਦਾ ਹੀ ਹੋਊ। ਓ ਲੋਕਾਂ ਦੀ ਜੋ ਤੇਰੇ ਕੋਲੇ ਕਰੇ ਨਿੰਦਿਆ, ਤੇਰੀ ਵੀ ਤਾਂ ਕਿਸੇ ਕੋਲੇ ਕਰਦਾ ਹੀ ਰਹੂ। ਹੋ ਬੰਦਾ ਮਾੜਾ ਹੁੰਦਾ ਜਿਹੜਾ ਐਵੇਂ ਸਾਲਾ ਬਿਨਾਂ ਗੱਲੋਂ ਮੂੰਹ ਫੇਰ ਜੇ। ਉਹ ਤੀਵੀਂ ਮਾੜੀ ਦੇਖ ਚਾਰ ਬੰਦਿਆਂ ਨੂੰ ਲੰਘੇ ਕੋਲੋਂ ਬੁੱਲ੍ਹ ਟੇਰ ਕੇ। ਬੰਦਾ ਉਹ ਮਾੜਾ ਜਿਹੜਾ ਬਿਨਾਂ ਗੱਲੋਂ ਐਵੇਂ ਸਾਲਾ ਮੂੰਹ ਫੇਰ ਜੇ। ਉਹ ਤੀਵੀਂ ਮਾੜੀ ਦੇਖ ਚਾਰ ਬੰਦਿਆਂ ਨੂੰ ਲੰਘੇ ਕੋਲੋਂ ਬੁੱਲ੍ਹ ਟੇਰ ਕੇ। ਓਏ ਹਰ ਕੋਈ ਹੁਣ ਵੀਰੇ ਕੰਮ ਕੱਢਦਾ, ਤੇ ਕਲਯੁੱਗ ਆ ਗਿਆ ਜੀ ਚਿੱਟਾ ਏ ਲਹੂ। ਓ ਲੋਕਾਂ ਦੀ ਜੋ ਤੇਰੇ ਕੋਲੇ ਕਰੇ ਨਿੰਦਿਆ, ਤੇ ਤੇਰੀ ਵੀ ਤਾਂ ਕਿਸੇ ਕੋਲੇ ਕਰਦਾ ਹੀ ਹੋਊ। ਓ ਲੋਕਾਂ ਦੀ ਜੋ ਤੇਰੇ ਕੋਲੇ ਕਰੇ ਨਿੰਦਿਆ, ਹਾਂ ਤੇਰੀ ਵੀ ਤਾਂ ਕਿਸੇ ਕੋਲੇ ਕਰਦਾ ਹੀ ਹੋਊ। ਓ ਤੇਰੀ ਵੀ ਤਾਂ ਕਿਸੇ ਕੋਲੇ ਕਰਦਾ ਹੀ ਹੋਊ। ਸੋ ਭਰਾਵੋ, ਇਹੋ ਜਿਹੇ ਲੋਕਾਂ ਤੋਂ ਬਚੋ ਜਿਹੜੇ ਦੂਜਿਆਂ ਦੀ ਨਿੰਦਿਆ ਕਰਦੇ ਆ, ਉਹ ਤੁਹਾਡੀ ਨਿੰਦਿਆ ਵੀ ਜ਼ਰੂਰ ਕਰਨਗੇ ਕਿਸੇ ਨਾ ਕਿਸੇ ਕੋਲ, ਇਹ ਗੱਲ ਲਾਜ਼ਮੀ ਹੈ। ਸੋ ਕੋਸ਼ਿਸ਼ ਇਹ ਕਰੋ, ਆਪਣਾ ਕੰਮ ਕਰੋ, ਕਿਸੇ ਨੂੰ ਮਾੜਾ ਚੰਗਾ ਨਾ ਕਹੋ। ਜੇ ਤੁਹਾਨੂੰ ਕੋਈ ਕਹਿੰਦਾ, ਇੱਕ ਗੱਲ ਮੈਂ ਹੋਰ ਵੀ ਇੱਥੇ ਮੈਨੂੰ ਬਹੁਤ ਭਰਾ ਪੁੱਛ ਲੈਂਦੇ ਆ, ਹੈ ਨਾ। ਇੱਕ ਗੱਲ ਬਾਈ, ਤੁਸੀਂ ਕੋਈ ਵੀ ਕੰਮ ਕਰਦੇ ਹੋ, ਚਾਹੇ ਤੁਸੀਂ ਡੇਅਰੀ ਫਾਰਮ ਕਰਦੇ ਹੋ, ਖੇਤੀ ਕਰਦੇ ਹੋ, ਕੋਈ ਦੁਕਾਨਦਾਰੀ ਕਰਦੇ ਹੋ, ਕੋਈ ਹੋਰ ਜੋ ਵੀ ਬਿਜ਼ਨਸ ਹੈ ਤੁਹਾਡਾ, ਹੈ ਨਾ, ਚਲੋ ਜਿੱਡਾ ਕੁ ਵੀ ਬੰਦਾ ਹੁੰਦਾ ਉਹ ਹਿਸਾਬ ਨਾਲ ਹੁੰਦਾ। ਹਰ ਇੱਕ ਕੰਮ 'ਚ ਕੰਪੀਟੀਸ਼ਨ ਹੈਗਾ ਅੱਜ ਕੱਲ੍ਹ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਅਤੇ ਇਹ ਵੀ ਗੱਲ ਜ਼ਰੂਰੀ ਹੈ ਵੀ ਜਿਹੜਾ ਬੰਦਾ ਕੋਈ ਮਾੜੀ ਜਿਹੀ ਤਰੱਕੀ ਕਰੇ ਜਾਂ ਉਹਦੇ ਕੋਲੇ ਕੋਈ ਟੈਲੈਂਟ ਹੋਵੇ ਤਾਂ ਉਹਨੂੰ ਮਾੜਾ ਕਹਿਣ ਵਾਲੇ ਨਾਲ ਜੰਮ ਪੈਂਦੇ ਆ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਮੇਰੇ ਤੁਹਾਡੇ ਹਰ ਇੱਕ ਬੰਦੇ ਦੇ ਐਂਟੀ ਵੀ ਹੁੰਦੇ ਆ ਅਤੇ ਸਪੋਰਟਰ ਵੀ ਹੁੰਦੇ ਆ। ਸੋ ਮੇਰੀ ਬੇਨਤੀ ਹੈ, ਜਿੰਨਾ ਕੁ ਮੈਂ ਪੜ੍ਹਿਆ ਜਾਂ ਮੈਂ ਵੱਡੇ ਵਡੇਰਿਆਂ ਤੋਂ ਸਿੱਖੀਆਂ ਨੇ ਗੱਲਾਂ, ਵੀ ਕਹਿੰਦੇ ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਇਨਸਾਨ ਨਾਲ ਉਲਝੋ ਨਾ। ਮੂਰਖਤਾ ਹੁੰਦੀ ਹੈ, ਕੋਈ ਤੁਹਾਨੂੰ ਇਨਸਾਨ ਮਾੜਾ ਕਹਿ ਰਿਹਾ, ਚਾਰ ਬੰਦਿਆਂ 'ਚ ਕਹੇ ਤੇ 10 'ਚ ਕਹੀ ਜਾਣ ਦਿਓ। ਤੁਸੀਂ ਸਿਰਫ ਆਪਦੀ ਮਿਹਨਤ 'ਤੇ ਵਿਸ਼ਵਾਸ ਰੱਖੋ। ਤੁਹਾਡੀ ਮਿਹਨਤ ਸੱਚੀ ਹੈ ਤਾਂ ਪਰਮਾਤਮਾ ਤੁਹਾਡੀ ਬਾਂਹ ਜ਼ਰੂਰ ਫੜੂਗਾ। ਕਿਸੇ ਤੁਹਾਨੂੰ ਚਾਹੇ ਕੋਈ ਕੁਛ ਕਹੀ ਜਾਂਦਾ, ਕਿਸੇ ਵੱਲ ਨਾ ਦੇਖੋ, ਜੇ ਇੱਧਰ ਨਾ ਦੇਖੋ ਇੱਧਰ, ਆਪਦੀ ਸਿੱਧੀ ਨਿਗਾਹ ਆਪਦੀ ਮੰਜ਼ਿਲ 'ਤੇ ਰੱਖੋ। ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਹੈ ਜਿਹੜੀ ਕਿ ਜ਼ਰੂਰੀ ਹੈ, ਇਹ ਜਿਹਦੇ ਬੱਚੇ ਆ ਉਹ ਜ਼ਰੂਰ ਸੁਣਿਓ ਇਹ ਗੱਲ।
ਇਹ ਗੱਲ ਆਪਾਂ ਤਾਂ ਇਹਨੂੰ, ਜਿਵੇਂ ਮੈਂ ਇੱਕ ਗਾਣਾ ਲਿਖਿਆ ਸੀਗਾ ਕਿ ਸਿਰ 'ਚ ਕਰਨਗੇ ਗਲੀਆਂ ਪਾਲੇ ਲਾਡਾਂ ਦੇ, ਹੱਥੀਂ ਪੁੱਤ ਵਿਆਹੇ ਨਾਸੀਂ ਧੂੰਆਂ ਲਿਆ ਦਿੰਦੇ, ਹਨਾ। ਇਹ ਮੈਂ ਤੁਹਾਨੂੰ ਸੁਣਾਊਂਗਾ ਬਹੁਤ ਜਲਦੀ, ਬਹੁਤ ਸੋਹਣਾ ਗਾਣਾ ਇਹ ਵੀ। ਇਹ ਗਾਣਾ ਹੈਗਾ ਵੀ ਜਿਹੜੇ ਬੰਦੇ ਜਾਂ ਆਪਾਂ ਮੁੰਡੇ ਕਹਿ ਸਕਦੇ ਹਾਂ ਵੀ ਵਿਆਹ ਕਰਾ ਕੇ, ਹਨਾ, ਆਪਦੇ ਮਾਂ ਪਿਓ ਨੂੰ ਜਾਂ ਆਪਦੇ ਭੈਣ ਭਾਈਆਂ ਨੂੰ ਟੁੱਟ ਜਾਂਦੇ ਆ, ਉਹਨਾਂ ਤੇ ਇਹ ਗੱਲ ਹੈ। ਸੋ ਇਹ ਵੀ ਮੈਂ ਤੁਹਾਨੂੰ ਬਹੁਤ ਜਲਦੀ ਸੁਣਾਊਂਗਾ, ਬਹੁਤ ਸੋਹਣਾ ਗਾਣਾ, ਸਿਰ 'ਚ ਕਰਨਗੇ ਗਲੀਆਂ ਪਾਲੇ ਲਾਡਾਂ ਦੇ ਤੇ ਹੱਥੀਂ ਪੁੱਤ ਵਿਆਹੇ ਨਾਸੀਂ ਧੂੰਆਂ ਲਿਆ ਦਿੰਦੇ। ਸੋ ਗਾਣੇ ਬਾਈ ਪਰਮਾਤਮਾ ਦੀ ਕਿਰਪਾ, ਜਿਵੇਂ ਮੈਂ ਇੱਕ ਗਾਣਾ ਲਿਖਿਆ ਸੀਗਾ। ਖੈਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਜਿਹੜੀ ਚੀਜ਼ ਕੋਈ ਦੇਖ ਕੇ ਲਿਖਣੀ ਹੈ ਨਾ ਆਪਾਂ, ਵਾਪਰਦੀ ਚੀਜ਼ ਆ, ਉਹ ਚੀਜ਼ 'ਚ ਲੋਕਾਂ ਨੂੰ ਵੀ ਉਹ ਸੁਣ ਕੇ ਮਤਲਬ ਉਹਨਾਂ 'ਤੇ ਅਸਰ ਵੀ ਹੁੰਦਾ ਤੇ ਉਹਨਾਂ ਨੂੰ ਵਧੀਆ ਵੀ ਲੱਗਦੀ ਹੈ। ਜਿਹੜੀ ਚੀਜ਼ ਕੋਈ ਊਂ ਹਵਾ 'ਚ ਲਿਖਣੀ, ਉਹ ਚੀਜ਼ ਦਾ ਕੋਈ ਇੰਨਾ ਅਸਰ ਨਹੀਂ ਹੁੰਦਾ ਹੁੰਦਾ। ਜਿਵੇਂ ਨਾ ਮੇਰਾ ਇੱਕ ਦੋਸਤ ਆ, ਉਹਦੇ ਕੁੜੀਆਂ ਹੀ ਆ ਤਿੰਨ। ਚਲੋ ਕੁੜੀ ਮੁੰਡੇ 'ਚ ਕੋਈ ਫਰਕ ਨਹੀਂ ਬਾਈ। ਤੁਸੀਂ ਜਿੰਨੇ ਵੀ ਕਮੈਂਟ ਕਰ ਰਹੇ ਹੋ ਬਾਈ, ਬਹੁਤ ਬਹੁਤ ਧੰਨਵਾਦ। ਸ਼ੇਅਰ ਕਰਿਓ ਤੇ ਲਾਇਕ ਵੀਡੀਓ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਯਾਰ WhatsApp ਤੇ ਵਗ ਜਾਂਦੀ ਹੈ, ਉਹਨਾਂ ਨੂੰ ਭੇਜਿਆ ਕਰੋ ਤੇ ਕਹੋ ਆਪਣੇ ਦੋਸਤਾਂ ਨੂੰ ਮਿੱਤਰਾਂ ਨੂੰ ਕਿ ਯਾਰ ਮੇਰੀ ਮਾੜੀ ਸਪੋਰਟ ਕਰੋ, ਕਿਉਂਕਿ ਫਿਰ ਰਿਕਾਰਡਿੰਗ ਗਾਣੇ ਜਿਹੜੇ ਤੁਹਾਨੂੰ ਸੁਣਾਉਣੇ ਆ ਸਾਰੇ ਆਪਾਂ, ਤੁਹਾਡੇ ਨਾਲ ਮੇਰਾ ਇਹ ਵਾਅਦਾ ਵੀ ਕੋਈ ਵੀ ਇਹੋ ਜਿਹਾ ਗਾਣਾ ਕਦੇ ਨਹੀਂ ਗਾਉਂਦੇ ਵੀ ਜਿਹੜਾ ਧੀਆਂ ਭੈਣਾਂ 'ਚ ਬਹਿ ਕੇ ਸੁਣਿਆ ਨਾ ਜਾਵੇ। ਤੁਸੀਂ ਮੈਨੂੰ ਮਤਲਬ ਇਹ ਗੱਲਾਂ ਕਹਿੰਦੇ ਆ ਲੋਕ, ਕਹਿੰਦੇ ਵੀ ਬਾਈ ਜਿਵੇਂ ਤੂੰ ਕੋਈ ਪੋਸਟ ਪਾਉਣਾ, ਅਸੀਂ ਪਰਿਵਾਰ 'ਚ ਰੱਖ ਦਿੰਦੇ ਆ ਮੋਬਾਇਲ, ਸਾਨੂੰ ਕਦੇ ਵੀ ਐਂ ਵਿਸ਼ਵਾਸ ਹੈ ਵੀ ਇਹ ਬੰਦਾ ਕੋਈ ਊਚ ਨੀਚ ਗੱਲ ਨਹੀਂ ਕਰਦਾ। ਮੈਂ ਤੁਹਾਨੂੰ ਦੱਸਦਾ ਵੀ ਜਦੋਂ ਕਈ ਵਾਰ ਜਿਵੇਂ ਮੈਨੂੰ ਬਹੁਤ ਲੋਕ ਕਹਿ ਦਿੰਦੇ ਆ ਕਿ ਯਾਰ ਹੁਣ ਤਾਂ ਚੱਕ ਲਓ ਧਰ ਲਓ ਵਾਲੇ ਸੁਣਦੇ ਆ, ਤੇ ਜਾਂ ਜਿਹੜੇ ਕੋਈ ਗਾਣੇ ਆ ਗੰਦੇ ਵੀ ਲੱਕ ਮਿਣ ਲਿਆ, ਉਹ ਕਰ ਲਿਆ, ਹਨਾ, ਤੇ ਕਹਿੰਦੇ ਤੂੰ ਉਹ ਪਾਇਆ ਕਰ ਯਾਰ ਇਹ ਚੰਗੀ। ਪਰ ਮੈਨੂੰ ਆਹ YouTube 'ਤੇ ਮੈਨੂੰ ਬਹੁਤ ਉਹ ਲੱਗਦਾ ਵੀ ਬਹੁਤ ਚੰਗੇ ਲੋਕ ਆ ਜਿਹੜੇ ਮੈਨੂੰ ਸੁਣਦੇ ਆ ਤੇ ਅੱਗੇ ਵੀ ਸੁਣਨਗੇ ਜਿਹੜੇ। ਪਰ ਉਹ ਲੋਕ ਥੋੜ੍ਹੀ ਜਿਹੀ ਕਾਹਲੀ ਕਰ ਜਾਂਦੇ ਆ ਸ਼ਾਰਟਕੱਟ 'ਚ, ਹਨਾ। ਤੇ ਇੱਕ ਗੱਲ ਹੋਰ ਵੀ ਹੈ ਬਈ, ਇੱਕ ਇਹ ਗੱਲ ਵੀ ਸੱਚੀ ਹੈ, ਮੈਂ ਝੂਠ ਨਹੀਂ ਕਹਿੰਦਾ ਵੀ ਜਿਹੜੀ ਮਾੜੀ ਚੀਜ਼ ਆ ਉਹਨੂੰ ਬਹੁਤ ਜਲਦੀ ਪ੍ਰਮੋਟ ਕਰਦੇ ਆ ਲੋਕ। ਲੋਕ ਸਿਰਫ ਆਪਦੇ ਸਵਾਦ ਵਾਸਤੇ ਜਾਂ ਕਿਸੇ ਨੂੰ ਭੇਜਤੀ, ਆਹ ਦੇਖੋ ਬਾਈ, ਆਹ ਦੇਖੋ ਇਹ ਕਿਵੇਂ ਹੈ। ਇਹ ਗੱਲਾਂ ਵੈਸੇ ਗਲਤ ਨੇ। ਆਪਾਂ ਯਾਰ ਪੰਜਾਬ 'ਚ ਰਹਿੰਦੇ ਹਾਂ, ਆਪਣੀ ਸ਼ਾਨ ਹੈ ਲੋਕਾਂ ਦੀ ਅਲੱਗ, ਇੱਕ ਅਲੱਗ ਸ਼ਾਨ ਹੈ ਆਪਣੀ। ਪਰ ਕੁਛ ਕੁ ਜਿਹੜੇ ਮਾੜੇ ਅਨਸਰ ਆ ਉਹਨਾਂ ਨੇ ਥੋੜ੍ਹਾ ਜਿਹਾ ਖਰਾਬ ਤਾਂ ਕਰਤਾ ਕੰਮ, ਐਸੀ ਗੱਲ ਨਹੀਂ ਹੈਗੀ। ਜਿਵੇਂ ਔਰਤ ਤੇ ਭੋਜਨ ਭਜਨ ਖਜ਼ਾਨਾ ਨਾਰੀ, ਇਹ ਪਰਦੇ 'ਚ ਰੱਖਣੇ ਸੀ, ਹਨਾ। ਹੁਣ ਤਾਂ ਤੁਸੀਂ ਦੇਖਿਆ ਹੀ ਆ ਰੀਲਾਂ ਰੂਲਾਂ 'ਤੇ, ਮੈਂ ਉਹਨਾਂ ਦੇ ਵੀ ਪਾਇਆ, ਉਹ ਮੈਂ ਤੁਹਾਨੂੰ ਉਹਦਾ ਇੱਕ ਪੈਰਾ ਸੁਣਾਉਣਾ, ਉਹ ਗਾਣੇ ਨੂੰ ਵੀ ਬਹੁਤ ਪਿਆਰ ਦਿੱਤਾ ਸੀ ਲੋਕਾਂ ਨੇ। ਹੋ ਪੈਸਾ ਮੇਨ ਬਣਾ ਲਿਆ, ਸੰਗਾਂ ਸ਼ਰਮਾਂ ਮਰ ਗਈਆਂ, ਹਰ ਗੱਲ ਚੱਕ ਕੇ ਘਰ ਦੀ ਨੈੱਟ ਤੇ ਪਾਈ ਜਾਂਦੇ ਐ। ਆਪ ਨੀ ਹੱਥ ਹਿਲਾਉਂਦੇ, ਓਏ ਕੰਮ ਜਾ ਲੋਟ ਆ ਗਿਆ ਏ, ਤੀਵੀਆਂ ਦੀ ਕਮਾਈ ਦੱਲੇ ਖਾਈ ਜਾਂਦੇ ਐ। ਆਪ ਨੀ ਹੱਥ ਹਿਲਾਉਂਦੇ, ਓਏ ਕੰਮ ਜਾ ਲੋਟ ਆ ਗਿਆ ਏ, ਤੀਵੀਆਂ ਦੀ ਕਮਾਈ ਦੱਲੇ ਖਾਈ ਜਾਂਦੇ ਐ, ਤੇ ਲੋਕਾਂ ਦੀਆਂ ਸੁਣਦੇ ਵਰਤਣ ਵੈਂਡ ਆਪਣਾ ਨਾ। ਇੱਕ ਨਾ ਇੱਕ ਦਿਨ ਘਰ ਪੱਟ ਲੈਂਦਾ ਬੰਦਾ ਸ਼ੱਕੀ ਐ। ਦੁਨੀਆਦਾਰੀ ਦੀ ਕੋਈ ਮੈਨੂੰ ਬਾਹਲੀ ਨੌਲੇਜ ਨੀ, ਤੁਸੀਂ ਦੱਸਿਓ ਗੱਲ ਮੇਰੀ ਕੱਚੀ ਕੇ ਪੱਕੀ ਐ। ਤੁਸੀਂ ਦੱਸਿਓ ਗੱਲ ਮੇਰੀ ਕੱਚੀ ਕੇ ਪੱਕੀ ਐ। ਓਏ ਵੜ ਵੜ ਸਾਂਝੀਆਂ ਵੱਟਾਂ ਕਦੇ ਜ਼ਮੀਨਾਂ ਬਣਦੀਆਂ ਨੀ, ਇਹੋ ਜਿਹੀਆਂ ਗੱਲਾਂ ਪਿੱਛੇ ਕਦੇ ਵੈਰ ਨੀ ਪਾਈਦਾ। ਓਪਰੀ ਕੋਈ ਜਨਾਨੀ ਮਿਲ ਜੇ ਰਾਹ 'ਚ ਕਿਤੇ ਕੱਲੀ, ਚੁੱਪ ਕਰਕੇ ਲੰਘ ਜਾਈਏ, ਐਵੇਂ ਨਹੀਂ ਬੁਲਾਈਦਾ। ਓਏ ਲਾਣੇ ਦੀ ਨੀ ਹੁੰਦੀ ਜੋ ਨਾ ਸਾਂਭੇ ਬੱਚਿਆਂ ਨੂੰ, 24 ਘੰਟੇ ਰਹਿੰਦੀ ਜੋ ਬਿਨ ਗੱਲ ਤੋਂ ਅੱਕੀ ਐ। ਦੁਨੀਆਦਾਰੀ ਦੀ ਕੋਈ ਮੈਨੂੰ ਬਾਹਲੀ ਨੌਲੇਜ ਨੀ, ਤੁਸੀਂ ਦੱਸਿਓ ਗੱਲ ਮੇਰੀ ਕੱਚੀ ਕੇ ਪੱਕੀ ਐ। ਸੋ ਇਹ ਗਾਣਾ ਵੀ ਮੇਰਾ ਪਿਆ, ਮੈਂ ਤੁਹਾਨੂੰ ਸੁਣਾਊਂਗਾ ਕਦੇ ਸਾਰਾ। ਇਹਦੇ 'ਚ ਬੁਰਾਈਆਂ ਹੀ ਲਿਖੀਆਂ ਜਿਹੜੀਆਂ ਸਮਾਜ 'ਚ ਵਰਤ ਰਹੀਆਂ ਨੇ। ਸੋ ਇੱਕ ਮੇਰੀ ਬੇਨਤੀ ਹੈ ਤੁਹਾਨੂੰ, ਜਿਹੜੀ ਮੈਂ ਮੇਨ ਗੱਲ ਤੁਹਾਡੇ ਨਾਲ ਕਰਨੀ ਸੀ ਨਾ, ਜਿਵੇਂ ਆਪਣੇ ਬੱਚੇ ਆ, ਜਿਹੜੇ ਘਰਾਂ 'ਚ ਬੱਚੇ ਆ, ਉਹ ਇਹ ਗੱਲ ਜ਼ਰੂਰ ਸੁਣਨ। ਮੇਰਾ ਇੱਕ ਦੋਸਤ ਆ, ਉਹਨੇ ਮੈਨੂੰ ਗੱਲ ਸੁਣਾਈ। ਇੱਕ ਘਰੇ ਮੁੰਡੇ ਸੀਗੇ ਦੋ, ਮੁੰਡਾ ਮਤਲਬ ਥੋੜ੍ਹੇ ਜਿਹੇ ਉਹ ਪੈਸੇ 'ਚ ਸੀਗੇ ਲੋਕ, ਬੰਦੇ ਉਹ ਪੈਸੇ 'ਚ ਸੀ ਕਹਿੰਦਾ। ਤੇ ਉਹ ਕਹਿੰਦਾ ਮਤਲਬ ਨਾ ਪਿਓ ਮੁੰਡੇ ਦਾ, ਬੱਚੇ ਦਾ, ਉਹਨੂੰ ਬੱਚੇ ਨੂੰ ਮੋਟਰਸਾਈਕਲ 'ਤੇ ਬਹਾ ਲੈਣਾ, ਜਿੱਧਰ ਵੀ ਲੈ ਕੇ ਜਾਣਾ, ਜਿੱਥੇ ਵੀ ਲਿਜਾਣਾ ਉਹਨੂੰ ਮੋਟਰਸਾਈਕਲ 'ਤੇ ਲਿਜਾਣਾ, ਸਕੂਲ ਛੱਡ ਕੇ ਆਉਣਾ ਮੋਟਰਸਾਈਕਲ 'ਤੇ, ਕਲਾਸ ਕੋਲੇ ਉਤਾਰਤਾ, ਕਲਾਸ 'ਚ ਵੜ ਗਿਆ ਬੱਚਾ, ਫੇਰ ਚੜ੍ਹਾ ਲਿਆ, ਫੇਰ ਘਰੇ ਆ ਗਿਆ। ਜੇ ਉਹਨੇ ਕਹਿਣਾ ਵੀ ਮੈਂ ਡੈਡੀ ਉਹ ਚੀਜ਼ੀ ਲਿਆਉਣੀ ਆ, ਮੋਟਰਸਾਈਕਲ 'ਤੇ ਚੜ੍ਹਾਇਆ, ਲੈ ਗਿਆ। ਸੋ ਇਹਦਾ ਰਿਜ਼ਲਟ ਤੁਹਾਨੂੰ ਦੱਸਦਾ ਵੀ ਮੈਂ ਕੀ ਨਿਕਲੂਗਾ। ਜਿਹੜੇ ਆਪਣੇ ਬੱਚੇ ਆ, ਚਲੋ ਚਾਹੇ ਕੋਈ ਅਮੀਰ ਹੈ ਗਰੀਬ ਹੈ, ਇਹ ਗੱਲ ਹਰੇਕ ਦੇ ਕੰਮ ਆਉਣ ਵਾਲੀ ਹੈ। ਬੱਚੇ ਨੂੰ ਖੁੱਲ੍ਹਾ ਛੱਡੋ, ਆਪਦੇ ਦੋਸਤਾਂ 'ਚ ਮਿੱਤਰਾਂ 'ਚ ਬੈਠੇ ਜਿਹੜੇ ਉਹਦੇ ਹਾਣ ਪ੍ਰਮਾਣ ਦੇ, ਹਾਂ ਇੰਨੀ ਧਿਆਨ ਰੱਖੋ ਵੀ ਕਿਸੇ ਗਲਤ ਸੰਗਤ 'ਚ ਨਾ ਉਹ ਪੈ ਜੇ। ਅਤੇ ਕੋਸ਼ਿਸ਼ ਇਹ ਕਰੋ ਵੀ ਜਿੱਥੇ ਉਹ ਜਾਂਦਾ ਉਹਨੂੰ ਤੋਰਨ ਦੀ ਖੇਚਲਾ ਕਰੋ ਵੀ ਪੁੱਤ ਤੁਰ ਕੇ ਜਾ। ਉਹਦੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਰਿਜ਼ਲਟ ਕੀ ਨਿਕਲਿਆ। ਉਹ ਨਾ ਉਹਨੂੰ ਐਂ ਲਈ ਫਿਰ ਉਹ ਮੁੰਡਾ ਹੁਣ 12 ਸਾਲਾਂ ਦਾ ਹੋ ਗਿਆ, ਜਿਹੜਾ ਬੱਚਾ ਸੀ ਉਹ ਬਈ, ਉਹਨੂੰ ਤੁਰਨਾ ਹੀ ਨਹੀਂ ਆਉਂਦਾ। ਤੁਰਦਾ ਉਹ ਪੈਰ ਨਾ ਮਤਲਬ ਐਂ ਟੇਢੇ ਧਰਦਾ, ਅਤੇ ਉਹਨੂੰ ਐਂ ਪਤਾ ਹੀ ਨਹੀਂ ਵੀ ਜਿਵੇਂ ਹੁਣ ਇੱਧਰੋਂ ਕੁਛ ਆ ਗਿਆ ਵੀ ਮੈਂ ਭੱਜ ਕੇ ਪਰੇ ਹੋਣਾ। ਉਹ ਰਿਜ਼ਲਟ ਕੀ ਨਿਕਲਿਆ, ਉਹਨਾਂ ਨੇ ਤਾਂ ਲਾਡ ਲੜਾਇਆ ਇੱਕ। ਲਾਡ ਨਹੀਂ ਬਈ ਇਹਨਾਂ ਚੀਜ਼ਾਂ 'ਚ, ਬੱਚੇ ਨੂੰ ਤੁਸੀਂ ਖੁੱਲ੍ਹਾ ਛੱਡੋ। ਖੁੱਲ੍ਹਾ ਛੱਡੋ ਮਤਲਬ ਉਹ ਜੇ ਕਿਤੇ ਸਕੂਲ ਜਾਣਾ ਉਹਨੂੰ ਕੋਸ਼ਿਸ਼ ਕਰੋ ਵੀ ਤੁਰ ਕੇ ਜਾਵੇ। ਚਲੋ ਹੁਣ ਕਈ ਸਕੂਲ ਦੂਰ ਹੁੰਦੇ ਆ, ਜਿਹੜਾ ਆਪਾਂ ਪਿੰਡ ਦੀ ਗੱਲ ਕਰਦੇ ਹਾਂ, ਜਾਂ ਜਿਵੇਂ ਉਹਨੇ ਕਿਸੇ ਹੱਟ 'ਤੇ ਜਾਣਾ ਉਹਨੂੰ ਕਹੋ ਵੀ ਤੁਰ ਕੇ ਜਾ। ਸੋ ਇਹ ਲਾਡ ਨਹੀਂ ਹੋ ਸਕਦਾ ਬਈ। ਇੱਕ ਸਾਡਾ ਮੈਥੋਂ ਥੋੜ੍ਹੀ ਜਿਹੀ ਉਮਰ 'ਚ ਵੱਡਾ ਉਹ, ਤੁਹਾਨੂੰ ਮੈਂ ਉਹਦੀ ਗੱਲ ਸੁਣਾਉਣਾ। ਉਹਨਾਂ ਦਾ ਜਿਹੜਾ ਪਿਓ ਸੀਗਾ ਬਾਈ, ਉਹ ਮੁਲਾਜ਼ਮ ਸੀਗਾ ਪੁਲਿਸ 'ਚ।
ਇਹ ਕਿਸੇ ਹੋਰ ਪਿੰਡ ਦੀ ਗੱਲ ਹੈ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ। ਇਹ ਉਹ ਕੀ ਕਰਦੇ ਨਾ, ਮਤਲਬ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਬੱਚਿਆਂ ਤੇ ਕੰਟਰੋਲ ਬਾਹਲਾ ਰੱਖਦਾ ਉਹ, ਮਤਲਬ ਮੁੰਡੇ ਨੂੰ ਉਦੋਂ, ਮਤਲਬ ਉਹਦੇ ਬੱਚੇ ਦੇ ਦਿਮਾਗ 'ਚ, ਨੌਜਵਾਨ ਹੋ ਗਿਆ ਸੀ ਉਹ, ਮਤਲਬ ਉਹਦੇ ਦਿਮਾਗ 'ਚ ਇਹੋ ਜਿਹੀ ਗੱਲ ਬਹਿ ਗਈ ਵੀ ਉਹ ਬਹੁਤ ਡਰਦਾ ਆਪਦੇ ਪਿਓ ਤੋਂ। ਤੇ ਉਹ ਜੇ ਕਿਤੇ ਜਾਂਦੇ ਬਾਹਰੋਂ ਜਿੰਦਾ ਲਾ ਜਾਂਦੇ ਘਰ ਨੂੰ, ਤੇ ਬੱਚਾ ਅੰਦਰ ਹੀ ਰਹਿੰਦਾ। ਵੀ ਐਂ ਨਹੀਂ ਸੀ ਉਹ ਬਾਹਰ ਵੀ ਜਿਵੇਂ ਮੁੰਡਿਆਂ 'ਚ ਬਹਿ ਗਿਆ ਜਾਂ ਦੋਸਤਾਂ 'ਚ ਬਹਿ ਗਿਆ ਵੀ ਕੋਈ ਗੱਲਬਾਤ ਕਰ ਲਈ, ਨਾ, ਉਹ ਘਰੇ ਰਹਿੰਦਾ ਹਰ ਵੇਲੇ, ਹਰ ਵੇਲੇ ਘਰੇ। ਵਿਆਹ ਤਾਂ ਉਹ। ਤੇ ਹੁਣ ਮੇਰੇ ਨਾਲ ਭੈਣਾਂ, ਮੈਂ ਮਾਫੀ ਚਾਹੁੰਦਾ ਵੀ ਮੈਂ ਇਹੋ ਜਿਹੀ ਗੱਲ ਬੋਲਣੀ ਨਹੀਂ, ਪਰ ਕਿਸੇ ਨੂੰ ਅਕਲ ਆ ਜੇ ਜ਼ਰੂਰੀ ਹੈ ਇਹ ਵੀ। ਜਦੋਂ ਉਹਦਾ ਵਿਆਹ ਹੋ ਗਿਆ, ਉਹਨੂੰ ਐਂ ਹੀ ਨਾ ਪਤਾ ਵੀ ਮੈਂ ਕਰਨਾ ਕੀ ਆ, ਐਂ ਨਾ ਪਤਾ, ਕਸਮ ਪਰਮਾਤਮਾ ਦੀ, ਇਹ ਸੱਚੀ ਗੱਲ ਹੈ ਜਮਾਂ, ਕੋਈ ਮੈਂ ਆਪਦੇ ਕੋਲੋਂ ਨਹੀਂ ਬਣਾਈ। ਉਹਨੂੰ ਐਂ ਨਾ ਪਤਾ ਵੀ ਮੈਂ ਕੀ ਤਾਂ ਉਹਦੇ ਨਾਲ ਗੱਲ ਕਰਾਂ ਆਪਦੇ ਘਰ ਵਾਲੀ ਨਾਲ। ਤੇ ਸਭ ਤੋਂ ਹਾਨੀਸਾਰ ਕੀ ਹੋਇਆ, ਉਹ ਬੰਦੇ ਦਾ ਤਲਾਕ ਹੋ ਗਿਆ ਆਪਦੀ ਘਰ ਵਾਲੀ ਨਾਲ, ਉਹ ਇਕੱਲਾ ਰਹਿ ਗਿਆ ਹੁਣ, ਤੇ ਉਹ ਮੈਂਟਲ ਹੋ ਰਿਹਾ ਦਿਮਾਗੀ ਤੌਰ ਤੇ। ਮੇਰਾ ਕਹਿਣ ਦਾ ਮਤਲਬ ਇਹ ਹੈ ਬਈ ਆਪਣਾ ਬੱਚਾ ਜਿਹੜਾ, ਚਲੋ ਮੇਰੇ ਤੇ ਲਾ ਲਓ, ਮੇਰੇ ਮੁੰਡਾ ਹੈ, ਤੁਹਾਡੇ ਵੀ ਬੱਚੇ ਹੋਣਗੇ, ਹਨਾ, ਜਿਹੜੀਆਂ ਗੱਲਾਂ ਉਹ ਆਪਣੇ ਦੋਸਤਾਂ 'ਚ ਬਹਿ ਕੇ ਕਰ ਲੂਗਾ, ਜਿਵੇਂ ਦੋਸਤਾਂ ਜ਼ਿੰਦਗੀ 'ਚ ਹਰੇਕ ਚੀਜ਼ ਬਾਈ ਜ਼ਰੂਰੀ ਹੁੰਦੀ ਹੈ। ਜੇ ਆਪਾਂ ਹੁਣ ਜਿਹੜਾ ਸੈਕਸ ਹੈ ਇਹਨੂੰ ਆਪਾਂ ਗਲਤ ਕਹੀਏ, ਇਹ ਗਲਤ ਨਹੀਂ ਹੈਗਾ, ਇਹ ਇੱਕ ਜ਼ਿੰਦਗੀ ਦਾ ਹਿੱਸਾ ਹੈ ਆਪਣੇ, ਠੀਕ ਹੈ, ਪਰਦੇ 'ਚ ਚਾਹੀਦਾ। ਹੁਣ ਜੇ ਉਹ ਆਪਣੇ ਦੋਸਤਾਂ 'ਚ ਬੈਠੂਗਾ, ਉਹ ਗੱਲ ਕਰਨਗੇ, ਕੋਈ ਗੰਦੀ ਗੱਲ ਵੀ ਕਰਨਗੇ, ਤਾਂ ਉਹਦੇ ਅੰਦਰ ਇੱਕ ਫੀਲਿੰਗ ਪੈਦਾ ਹੋਊਗੀ ਵੀ ਹਾਂ ਆਹ ਚੀਜ਼ ਨਾਲ ਮਤਲਬ ਐਂ ਸਕੂਨ ਮਿਲਦਾ, ਆਹ ਚੀਜ਼ ਨਾਲ ਐਂ ਮਿਲਦਾ। ਇਹ ਗੱਲਾਂ ਗਲਤ ਨਹੀਂ ਹੈਗੀਆਂ ਵੀ ਜੋ ਆਪਣੇ ਲੋਕ ਇਹਨੂੰ ਜ਼ਿਆਦਾ ਗਲਤ ਸਮਝ ਲੈਂਦੇ, ਇਹ ਗਲਤ ਨਹੀਂ, ਇਹ ਜ਼ਿੰਦਗੀ ਦਾ ਹਿੱਸਾ ਹੈ ਯਾਰ, ਇਹਦੇ ਨਾਲ ਹੀ ਵੰਸ਼ ਵੱਧਦਾ ਆਪਣਾ। ਸੋ ਮੇਰੀ ਬੇਨਤੀ ਇਹ ਹੈ ਵੀ ਜੇ ਕੋਈ ਤੁਹਾਡਾ ਬੱਚਾ ਹੈ, ਉਹਨੂੰ ਥੋੜ੍ਹਾ ਜਿਹਾ ਕੋਸ਼ਿਸ਼ ਕਰੋ ਵੀ ਉਹ ਨੌਜਵਾਨ ਬੱਚਿਆਂ 'ਚ ਆਪ ਜਿਹੜੇ ਆਪਦੇ ਹਮ ਉਮਰ ਹੈ ਉਹਨਾਂ 'ਚ ਬੈਠੇ, ਉਹਨਾਂ ਨੂੰ ਹਰੇਕ ਚੀਜ਼ ਦਾ ਪਤਾ ਹੋਵੇ, ਕਿਉਂਕਿ ਜਿਹੜੇ ਉਹ ਦੋਸਤ ਆਪਸ 'ਚ ਗੱਲ ਕਰਨਗੇ ਜਾਂ ਮੰਨ ਲਓ ਕਿਸੇ ਕੁੜੀ ਦੀ ਗੱਲ ਹੀ ਕਰਨਗੇ ਲਾ ਲਓ, ਤਾਂ ਉਹ ਐਂ ਥੋੜ੍ਹੀ ਹੈ ਵੀ ਬੱਚਾ ਆਪਦੇ ਮਾਂ ਪਿਓ ਨਾਲ ਕਰ ਲੂ ਜਾਂ ਆਪਦੀ ਭੈਣ ਨਾਲ ਕਰ ਲੂ ਜਾਂ ਆਪਦੇ ਭਰਾ ਨਾਲ ਕਰ ਲੂ, ਐਦਾਂ ਨਹੀਂ ਹੁੰਦਾ। ਜਿਹੜਾ ਦੋਸਤਾਂ 'ਚ ਹੁੰਦਾ, ਦੋਸਤਾਂ 'ਚ ਜਿਹੜੇ ਚੰਗੇ ਦੋਸਤ ਆ, ਮੰਨ ਲਓ ਵੀ ਸੁਸਾਇਟੀ ਕੋਈ ਮਾੜੀ ਨਾ ਹੋਵੇ, ਜਿਵੇਂ ਹੁਣ ਵਿੱਚ ਨਸ਼ੇ ਨੁਸ਼ੇ ਵਾਲੇ, ਉੱਥੋਂ ਤਾਂ ਰੋਕਣਾ ਚਾਹੀਦਾ। ਜਿਹੜੀਆਂ ਗੱਲਾਂ ਉਹਦਾ ਬੱਚੇ ਦਾ ਦਿਮਾਗ ਇੰਟੈਲੀਜੈਂਟ ਹੁੰਦਾ, ਉਹਦੇ ਨਾਲ ਉਹਨੂੰ ਹਰ ਚੀਜ਼ ਦਾ ਦੁਨੀਆਂਦਾਰੀ ਦਾ ਪਤਾ ਲੱਗਦਾ ਕਿ ਆਹ ਇਸ ਚੀਜ਼ ਨਾਲ ਆਹ ਗੱਲ ਹੁੰਦੀ ਹੈ, ਇਸ ਨਾਲ। ਜਿਹੜੇ ਬੰਦੇ ਨੂੰ ਹੁਣ ਪਤਾ ਹੀ ਨਹੀਂ, ਦੋਸਤਾਂ 'ਚ ਬੈਠੇ ਹੀ ਨਹੀਂ, ਉਹਨੇ ਕੋਈ ਗੱਲ ਹੁਣ ਜਿਹੜਾ ਪਿਆਰ ਆ, ਆਪਾਂ ਕਹਿ ਦਿੰਦੇ ਹਾਂ ਪਿਆਰ ਹਰ ਇੱਕ ਇਨਸਾਨ ਨੂੰ ਹੁੰਦਾ ਜ਼ਿੰਦਗੀ 'ਚ। ਚਲੋ ਕਿਸੇ ਦਾ ਸਫਲ ਹੋ ਜਾਂਦਾ, ਕਿਸੇ ਦਾ ਰਾਹ 'ਚ ਰਹਿ ਜਾਂਦਾ, ਪਰ ਹੁੰਦਾ ਤਾਂ ਜ਼ਰੂਰ ਹੈ। ਔਰ ਜਿਹੜੇ ਨੇ ਕਰਿਆ, ਕਰਦੇ ਵੀ ਉਹ ਬੰਦੇ ਆ ਜਿਹੜੇ ਜਮਾਂ ਦਿਮਾਗੀ ਤੌਰ 'ਤੇ ਪੂਰੇ ਇੰਟੈਲੀਜੈਂਟ ਹੁੰਦੇ ਆ। ਜਿਹੜੇ ਨੂੰ ਪਤਾ ਹੀ ਨਹੀਂ ਯਾਰ ਵੀ ਅੰਦਰ ਹੀ ਬੈਠਾ ਰਹਿਣਾ, ਅੰਦਰ ਹੀ ਬੈਠਾ ਰਹਿਣਾ, ਇਹ ਵੀ ਇੱਕ ਬਹੁਤ ਵੱਡਾ, ਜਿਵੇਂ ਹੁਣ ਆਹ ਗੇਮਾਂ ਹੈ, ਮੈਂ ਤੁਹਾਨੂੰ ਗੇਮ ਦੀ ਗੱਲ ਸੁਣਾਉਣਾ।
ਆਪਣਾ ਇੱਥੇ ਤਲਵੰਡੀ ਕੋਲੇ ਇੱਕ ਪਿੰਡ ਆ, ਉਹਦੇ ਇੱਕੋ ਹੀ ਮੁੰਡਾ ਸੀਗਾ ਵਿਚਾਰੇ ਦੇ, ਉਹ ਲੱਗਿਆ ਸੀਗਾ ਸਰਕਾਰੀ ਅਫਸਰ ਲੱਗਿਆ ਹੋਇਆ ਉਹ। ਬਾਈ ਜਿਵੇਂ ਬਸ ਵੀ ਕੰਟਰੋਲ ਹੁੰਦਾ ਬੱਚਿਆਂ 'ਤੇ ਹੈ ਨਾ, ਉਹ ਘਰੇ ਬੈਠਾ ਰਿਹਾ, ਘਰੇ ਉਹ ਮੋਬਾਇਲ 'ਚ ਲੱਗ ਗਿਆ। ਮੋਬਾਇਲ 'ਚ ਹੌਲੀ ਹੌਲੀ ਉਹਨੇ ਗੇਮ ਖੇਡਣ ਦਾ ਉਹਨੂੰ ਚਸਕਾ ਪੈ ਗਿਆ। ਇੱਕੋ ਹੀ ਮੁੰਡਾ ਸੀ ਉਹਨਾਂ ਦੇ। ਜਦੋਂ ਉਹਨੂੰ ਚਸਕਾ ਪੈ ਗਿਆ, ਖੇਡੀ ਗਿਆ ਖੇਡੀ ਗਿਆ, ਉਹ ਸੱਟਾ ਵੀ ਲਾਉਣ ਲੱਗ ਗਿਆ, ਵੀ ਦਿਮਾਗ ਉਹਦਾ ਨੇ ਉਹਨੇ ਖਰਾਬ ਕਰ ਲਿਆ ਜਮਾਂ। ਦਿਮਾਗ ਖਰਾਬ ਕੀ ਕਰ ਲਿਆ, ਹਾਨੀ ਸਰ ਨੂੰ ਉਹ ਜਦੋਂ ਹਾਰਿਆ ਅਤੇ ਉਹ ਬੱਚੇ ਨੇ ਫਾਹਾ ਲੈ ਲਿਆ ਘਰੇ ਹੀ। ਘਰ ਉੱਜੜ ਗਿਆ, ਇਕੱਲੇ ਰਹਿ ਗਏ ਮਾਂ ਪਿਓ, ਕੀ ਫਾਇਦਾ ਨਿਕਲਿਆ। ਸੋ ਬੱਚਿਆਂ ਨੂੰ ਇੱਕ ਮੇਰੀ ਬੇਨਤੀ ਹੈ ਵੀ ਮੋਬਾਇਲ ਤੋਂ ਥੋੜ੍ਹਾ ਜਿਹਾ ਦੂਰ ਰੱਖੋ। ਇਹ ਨਹੀਂ ਕਹਿੰਦੇ ਵੀ ਘੰਟਾ 2 ਘੰਟੇ ਉਹਨਾਂ ਨੂੰ ਕਹੋ ਵੀ ਦੇਖ ਲਓ, ਪਰ ਵੀ ਬਹੁਤਾ ਨਾ, ਇਸ ਚੀਜ਼ ਦਾ ਵਿਸ਼ੇਸ਼ ਬਾਈ ਧਿਆਨ ਰੱਖੋ। ਕਈ ਮਾਵਾਂ ਜਾਂ ਪਿਓ ਨੂੰ ਹੁੰਦਾ ਵੀ ਜੇ ਬੱਚੇ ਨੂੰ ਝਿੜਕਤਾ ਉਹ ਰੋਣ ਲੱਗ ਗਿਆ ਤਾਂ ਉਹਨਾਂ ਤੋਂ ਝੱਲਿਆ ਨਹੀਂ ਜਾਂਦਾ, ਪਰ ਆਪਾਂ ਉਹਨਾਂ ਦੇ ਵੈਰੀ ਨਹੀਂ ਨਾ ਹੈਗੇ, ਆਪਾਂ ਉਹਨਾਂ ਨੂੰ ਰੋਕਣਾ ਹੈ। ਕੋਸ਼ਿਸ਼ ਕਰੋ ਉਹਨੂੰ ਗਰਾਊਂਡ ਨਾਲ ਜੋੜੋ ਵੀ ਉਹ ਕਿਸੇ ਖੇਡਾਂ ਵੱਲ। ਅਤੇ ਇਹ ਤਾਂ ਮਾਂ ਪਿਓ ਨੂੰ, ਔਰ ਇੱਕ ਗੱਲ ਇਹਦੇ ਚੋਂ ਗੱਲਾਂ ਚੋਂ ਗੱਲ ਹੀ ਨਿਕਲੀ ਜਾਂਦੀ ਹੈ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਤੁਸੀਂ ਆਪਣੇ ਬੱਚੇ ਦਾ ਇਹ ਧਿਆਨ ਰੱਖੋ ਬਾਈ ਕਿ ਸਾਡਾ ਬੱਚਾ ਕਿਹੜੀ ਚੀਜ਼ 'ਚ ਇੰਟਰਸਟ ਰੱਖਦਾ ਜ਼ਿਆਦਾ। ਜਿਹੜੇ ਹੁਣ ਜਿਵੇਂ ਸਾਡੀ ਜ਼ਿੰਦਗੀ ਸੀ, ਮੇਰੇ 'ਤੇ ਹੀ ਲਾ ਲਓ, ਮੈਂ ਜਦੋਂ ਪੜ੍ਹਦਾ ਸੀ ਮੈਨੂੰ ਗਾਉਣ ਦਾ ਬਹੁਤ ਸ਼ੌਂਕ ਸੀ, ਪਰ ਮੇਰੇ ਮਾਂ ਪਿਓ ਅਨਪੜ੍ਹ ਸੀ, ਉਹਨਾਂ ਨੂੰ ਇੰਨਾ ਪਤਾ ਹੀ ਨਹੀਂ ਸੀ ਵੀ ਇਹ ਸਾਡੇ ਬੱਚੇ ਦਾ ਕਿੱਧਰ ਨੂੰ ਧਿਆਨ ਹੈ। ਸ਼ਾਇਦ ਮੈਂ ਉਦੋਂ ਗਾਉਂਦਾ ਹੁੰਦਾ, ਹੁਣ ਨੂੰ ਜ਼ਿੰਦਗੀ ਹੋਰ ਹੁੰਦੀ। ਇਹ ਗੱਲ ਮੇਰੇ ਨਾਲ ਆਪਦੇ ਨਾਲ ਬੀਤਣ ਦੀ ਹੈ। ਹੁਣ ਜ਼ਿੰਦਗੀ ਆਹ ਜ਼ਿੰਦਗੀ ਨਹੀਂ ਹੁੰਦੀ ਸੀ, ਸ਼ਾਇਦ ਮੈਂ ਕੁਛ ਹੋਰ ਹੁੰਦਾ, ਕਿਉਂ ਮੈਨੂੰ ਲਿਖਣਾ ਵੀ ਆਉਂਦਾ ਸੀ। ਪਰ ਉਦੋਂ ਉਹ ਮਾਂ ਪਿਓ ਵੀ ਸਹੀ ਹੈ, ਮਾਂ ਉਦੋਂ ਇਸ ਚੀਜ਼ ਨੂੰ ਆਹ ਗਾਉਣ ਨੂੰ ਜਾਂ ਲਿਖਣ ਨੂੰ ਉਦੋਂ ਕੰਜਰਖਾਨਾ ਸਮਝਦੇ ਲੋਕ। ਜੇ ਕਿਸੇ ਪਿੰਡ 'ਚ ਕੋਈ ਗਾਉਂਦਾ ਹੁੰਦਾ ਜਾਂ ਲਿਖਦਾ ਹੁੰਦਾ, ਉਹਨੂੰ ਮਤਲਬ ਇਹ ਕਹਿੰਦੇ ਵੀ ਇਹ ਤਾਂ ਯਾਰ ਵੀ ਕੰਜਰਾਂ ਵਾਲਾ ਕੰਮ ਹੈ। ਪਰ ਸਮਾਜ ਨੂੰ ਜੇ ਤੁਸੀਂ ਚੰਗੀ ਸੇਧ ਦੇ ਸਕਦੇ ਹੋ ਕਿਸੇ ਵੀ ਤਰੀਕੇ, ਤਾਂ ਉਹ ਕੋਈ ਕੰਜਰਾਂ ਵਾਲਾ ਕੰਮ ਨਹੀਂ। ਵੈਸੇ ਤਾਂ ਸਾਡੇ ਮੇਰਾ ਜਿਹੜਾ ਦਾਦਾ ਸੀ ਵੱਡਾ ਸਭ ਤੋਂ, ਉਹ ਕਵਿਸ਼ਰੀ ਗਾਉਂਦਾ ਸੀ, ਮੇਰਾ ਤਾਇਆ ਵੀ ਕਵਿਸ਼ਰੀ ਗਾਉਂਦਾ ਸੀ, ਮੇਰੇ ਡੈਡੀ ਸੀਗੇ ਜਿਹੜੇ ਉਹ ਡਰਾਮੇ ਕਰਦੇ ਹੁੰਦੇ, ਲਿਖਦੇ ਵੀ ਹੁੰਦੇ ਸੀ, ਗਾਉਂਦੇ ਵੀ ਸੀ। ਉਹਨਾਂ ਨੇ ਮਤਲਬ ਉਹਨਾਂ ਦਾ ਇੱਕ ਟੀਚਰ ਸੀਗਾ ਡੈਡੀ ਹੋਰਿਆਂ ਦਾ, ਨਹੀਂ ਤਾਂ ਉਹ ਦੂਰਦਰਸ਼ਨ 'ਤੇ ਹੁਣ ਨੂੰ ਤਾਂ ਮਤਲਬ ਤਰੱਕੀ ਕਰ ਜਾਂਦਾ। ਉਦੋਂ ਇਹਨਾਂ ਚੀਜ਼ਾਂ ਦੀ ਕਦਰ ਨਹੀਂ ਸੀ ਬਈ। ਡਰਾਮੇ ਕਰਦੇ ਬਹੁਤ ਸੋਹਣੇ ਲਿਖਦੇ ਸੀ। ਮੇਰੇ ਡੈਡੀ ਨੇ ਇੱਕ ਗਾਣਾ ਲਿਖਿਆ ਪਿਆ, ਮੈਂ ਤੁਹਾਨੂੰ ਕਦੇ ਸੁਣਾਊਂਗਾ। ਹੁਣ ਚਿੱਟਾ ਹੋ ਗਿਆ ਖੂਨ ਭਰਾਵੋ ਲੋਕਾਂ ਦਾ, ਆਪਣੇ ਮਤਲਬ ਦੀ ਹੁਣ ਹੋ ਗਈ ਦੁਨੀਆ ਸਾਰੀ। ਬਹੁਤ ਸੋਹਣਾ ਲਿਖਦੇ ਸੀ ਉਹ ਵੀ। ਉਦੋਂ ਮਤਲਬ ਸਮਾਂ ਇਹ ਜਿਹਾ ਹੈ ਨਹੀਂ ਸੀ, ਨਾ ਹੀ ਆ ਇੰਟਰਨੈਟ ਸੀ। ਹੁਣ ਤਾਂ ਤੁਸੀਂ ਪਤਾ ਨਹੀਂ ਕੋਈ ਮੈਨੂੰ ਕਿਤੋਂ ਦੇਖ ਰਿਹਾ, ਕੋਈ ਕਿਤੋਂ ਦੇਖ ਰਿਹਾ, ਮੇਰੀ ਗੱਲ ਤੁਹਾਡੇ ਤੱਕ ਪਹੁੰਚ ਰਹੀ ਹੈ। ਅੱਗੇ ਜਰੀਆ ਹੁੰਦਾ, ਜਿਹੜੇ ਨੇ ਕੋਈ ਗਾਉਣਾ ਬਈ, ਉਹ ਪਹਿਲਾਂ ਤਾਂ ਕਲਾਕਾਰਾਂ ਨਾਲ ਫਿਰਦਾ ਰਹਿੰਦਾ ਵੀ ਵਿਚਾਰਾ ਕਦੇ ਦਰੀ ਵਿਛਾਤੀ ਸਟੇਜ 'ਤੇ ਜਾ ਕੇ, ਫਿਰ ਉਹਨਾਂ ਦੇ ਭਾਂਡੇ ਵੀ ਮਾਂਜਦਾ, ਬਹੁਤ ਕੁਛ ਕਰਨਾ ਪੈਂਦਾ ਸੀ, ਮਿਹਨਤ ਬਹੁਤ ਜ਼ਿਆਦਾ ਸੀ। ਫਿਰ ਉਹ ਕਲਾਕਾਰ ਦੇ ਸਹਾਰੇ ਰਹਿ ਜਾਂਦਾ ਵੀ ਇਹਨੂੰ ਮੈਂ ਸਟੇਜ 'ਤੇ ਮੌਕਾ ਦੇਣਾ ਜਾਂ ਮੈਂ ਨਹੀਂ ਦੇਣਾ। ਹੁਣ ਤਾਂ ਇੰਟਰਨੈਟ ਹੈ, ਤੁਸੀਂ ਕੋਈ ਵੀ ਗੱਲ ਹੈ, ਤੁਹਾਡੇ 'ਚ ਕੋਈ ਵੀ ਟੈਲੈਂਟ ਹੈ। ਮੈਂ ਇੱਕ ਗੱਲ ਹੋਰ ਵੀ ਕਹਿਣਾ, YouTube 'ਤੇ ਸਾਡੀਆਂ ਭੈਣਾਂ ਜਿਹੜੀਆਂ ਘਰੇ ਹੁੰਦੀਆਂ, ਤੁਹਾਡੇ 'ਚ ਕੋਈ ਤੁਹਾਨੂੰ ਲੱਗਦਾ ਵੀ ਆਹ ਚੀਜ਼ ਅਸੀਂ ਕਰ ਸਕਦੇ ਹਾਂ, ਜਿਵੇਂ ਕਿਸੇ ਇਤਿਹਾਸ ਬਾਰੇ ਜਾਣਕਾਰੀ ਦੇਣੀ ਹੋਵੇ ਜਾਂ ਕੋਈ ਕਿਚਨ ਦਾ ਕੰਮ ਹੁੰਦਾ ਹੈ ਵੀ, ਜਾਂ ਜਿਵੇਂ ਘਰਾਂ 'ਚ ਹੀ ਵਿੱਚ ਬਾਹਲੀਆਂ ਜਿਹੜੀਆਂ ਆਪਣੀਆਂ ਲੇਡੀਜ਼ ਆ ਵਿਚਾਰੀਆਂ ਹੈ ਨਾ, ਉਹਨਾਂ ਨੂੰ ਇੰਨਾ ਐਂ ਨਹੀਂ ਪਤਾ ਵੀ ਕਿਹੜਾ ਕੰਮ ਕਦੋਂ ਕਰਨਾ। ਕੰਮ ਬਹੁਤ ਹੈ ਇਹ 'ਤੇ, ਜੇ ਤੁਸੀਂ ਕਰਨੇ ਆ ਚੈਨਲ ਬਣਾਓ ਆਪਦਾ ਇੱਕ, ਭੈਣਾਂ ਜਾਂ ਵੀਰ ਵੀ ਜਿਹੜਾ ਕੋਈ ਵਿਹਲਾ ਹੈ, ਇਹ 'ਤੇ ਬਸ ਘੰਟਾ 2 ਘੰਟੇ ਤੁਸੀਂ ਕੰਮ ਕਰਕੇ ਵਧੀਆ ਤੁਹਾਡੀ ਪਹਿਚਾਣ ਵੀ ਬਣੂਗੀ ਅਤੇ ਤੁਸੀਂ ਇਨਕਮ ਵੀ ਵਧੀਆ ਕਰ ਲਓਗੇ, ਪਰ ਮਿਹਨਤ ਕਰਨੀ ਪਊ। ਅਤੇ ਇੱਕ ਗੱਲ ਇਹ ਵੀ ਆ ਨਾਲ ਵੀ ਜੇ ਤੁਸੀਂ ਕਹੋਗੇ ਵੀ ਬੇਮਤਲਬੀ ਚੀਜ਼, ਵੀ ਹੁਣ ਜਿਵੇਂ ਦੇਖਿਆ ਆਪਾਂ ਆ ਜਿਵੇਂ ਕਿਰਨਾਂ ਬਠਿੰਡੇ ਵਾਲੀ ਆ, ਹੋਰ ਹੈ, ਲੋਕਾਂ ਨੂੰ ਇਹਨਾਂ ਲੋਕਾਂ ਨੂੰ ਨਾ, ਆਪਣੇ ਲੋਕਾਂ ਨੂੰ ਜੇ ਕਹਿ ਦਿਓ ਅਗਲਾ ਆਂਹਦਾ ਯਾਰ ਇਹ ਉਹਨਾਂ 'ਤੇ ਲੱਗਦੇ ਆ, ਪਰ ਬਈ ਇਹਨਾਂ ਚੀਜ਼ਾਂ ਦਾ ਰਿਜ਼ਲਟ ਬਹੁਤ ਮਾੜਾ ਨਿਕਲਣਾ ਨਾ। ਜਿਹੜਾ ਇਨਸਾਨ ਹੁਣ ਮੈਂ ਆ, ਮੇਰੇ 'ਤੇ ਲਾ ਲਓ, ਮੈਂ ਹੁਣ ਤੜਕੇ ਉੱਠਾਂ ਬੈੱਡ ਤੋਂ, ਮੈਂ ਖੋਲ੍ਹ ਲਾਂ ਕੈਮਰਾ ਵੀ ਆਹ ਲਓ ਜੀ ਮੈਂ ਉੱਠ ਖੜ੍ਹਿਆ ਜੀ, ਮੈਂ ਮੂੰਹ ਧੋ ਲਿਆ ਜੀ, ਮੈਂ ਚਾਹ ਪੀ ਲਈ ਜੀ, ਮੈਂ ਖੇਤ ਵਗ ਗਿਆ ਜੀ, ਮੈਂ ਐਂ ਕਰਦਾ ਜੀ, ਮੈਂ ਉਹ ਗੱਲਾਂ ਦਾ ਕੀ ਮਤਲਬ ਹੈ? ਉਹ ਤਾਂ ਖੇਤ ਤਾਂ ਹਰੇਕ ਬੰਦਾ ਹੀ ਜਾਂਦਾ, ਆਪਦੇ ਕੰਮ 'ਤੇ ਤੜਕੇ ਨਹਾ ਧੋ ਕੇ ਹਰੇਕ ਹੀ ਜਾਂਦਾ। ਇਹ ਚੀਜ਼ਾਂ ਦਿਖਾਉਣ ਦਾ ਕੋਈ ਬਹੁਤਾ ਮਤਲਬ ਚੰਗੀ ਗੱਲ ਨਹੀਂ ਮੈਂ ਇਸ ਚੀਜ਼ ਨੂੰ ਸਮਝਦਾ। ਹਾਂ, ਕੋਈ ਕੰਮ ਦੀ ਹੈ, ਤੁਹਾਡਾ ਮਨੋਰੰਜਨ ਕਰਤਾ, ਤੁਹਾਨੂੰ ਹਸਾ ਤਾ ਜਾਂ ਤੁਹਾਨੂੰ ਕੋਈ ਕੰਮ ਦੀ ਗੱਲ ਕਹਿ ਤੀ, ਉਹ ਚੀਜ਼ ਆਪਾਂ ਮੰਨ ਲੈਂਦੇ ਹਾਂ ਵੀ ਚਲੋ ਕਈ ਵਾਰ ਕੀ ਹੁੰਦਾ ਆਪਦੇ ਦਿਮਾਗ 'ਚ ਗੱਲ ਨਹੀਂ ਆਉਂਦੀ। ਆਪਾਂ ਇਹ ਨਹੀਂ ਕਹਿੰਦੇ ਕਿਸੇ ਨੂੰ ਕੋਈ ਪਾਗਲ ਹੈ। ਮੈਂ ਵੀ ਕਿਸੇ ਨੂੰ ਸੁਣ ਕੇ, ਕਿਸੇ ਨੂੰ ਦੇਖ ਕੇ ਹੀ ਸਿੱਖਦਾ, ਮੈਂ ਕਿਤਾਬਾਂ ਪੜ੍ਹਦਾ, ਫੇਰ ਮੈਨੂੰ ਨੌਲੇਜ ਹੁੰਦੀ ਹੈ, ਮੈਂ ਜਿੰਨੀ ਕੁ ਹੁੰਦੀ ਹੈ ਤੁਹਾਨੂੰ ਦੱਸ ਦਿੰਦਾ। ਕੋਈ ਮੈਂ ਉੱਪਰੋਂ ਤਾਂ ਨਹੀਂ ਸਿੱਖ ਕੇ ਆਇਆ ਸੀਗਾ ਜਾਂ ਵੀ ਢਿੱਡ 'ਚੋਂ ਸਿੱਖਿਆ ਹੁੰਦਾ ਬੰਦਾ, ਹੌਲੀ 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 ਦੁਨੀਆਂਦਾਰੀ ਦੇਖ ਕੇ ਪਤਾ ਲੱਗਦਾ। ਸੋ ਜੇ ਕੋਈ ਭਰਾ ਕਰਨਾ ਚਾਹੁੰਦਾ ਤਾਂ ਭੈਣਾਂ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਘਰੇ ਬਹਿ ਕੇ, ਹਾਂ ਗੱਲ ਕਰ ਵੀ ਮੇਰੀ ਇੰਨੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਚੰਗੀ ਚੀਜ਼ ਕੋਸ਼ਿਸ਼ ਕਰਿਓ ਵੀ ਆਪਾਂ ਲੋਕਾਂ ਨੂੰ ਕੋਈ ਸੇਧ ਦੇਈਏ। ਵਿੱਚ ਹੁਣ ਬਾਹਲੀਆਂ ਮੈਂ ਦੇਖੀਆਂ ਭੈਣਾਂ ਸਾਡੀਆਂ, ਵੈਸੇ ਤਾਂ ਕਹਿਣਾ ਨਹੀਂ ਚਾਹੀਦਾ ਵੀ ਸਰੀਰ ਦਿਖਾਤਾ, ਇੱਥੋਂ ਗਲਾ ਜਿਹਾ ਡੀਪ ਕਰ ਲਿਆ, ਬਸ ਆਹ ਕਰ ਲਿਆ, ਉਹ ਕਰ ਲਿਆ, ਇਹ ਗੱਲਾਂ ਮੈਂ ਇਹਨਾਂ ਗੱਲਾਂ ਨੂੰ ਕੋਈ ਬਹੁਤੀ ਅਹਿਮੀਅਤ ਨਹੀਂ ਦਿੰਦਾ। ਤੁਸੀਂ ਮੰਨ ਲਓ ਵੀ ਮੈਂ ਤੁਹਾਨੂੰ ਗਾਣੇ ਸੁਣਾਉਣਾ, ਤੁਸੀਂ ਮੈਨੂੰ ਸਪੋਰਟ ਕਰਦੇ ਹੋ, ਵੀਡੀਓ ਸ਼ੇਅਰ ਵੀ ਕਰਦੇ ਹੋ, ਲਾਈਕ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ। ਕੱਲ੍ਹ ਨੂੰ ਮੈਂ ਫੇਮਸ ਹੁੰਦਾ, ਮੈਂ ਤੁਹਾਡੇ ਕਿਸੇ ਬੱਚੇ ਦੇ ਵਿਆਹ 'ਤੇ ਅਖਾੜਾ ਲਾ ਦੂੰ, ਵੀ ਸਟੇਜ ਲਾ ਲੂੰਗੇ, ਤੁਸੀਂ ਗੱਲਾਂ ਸੁਣੋਗੇ, ਗਾਣੇ ਵੀ ਸੁਣੋਗੇ। ਜਿਹੜਾ ਬੰਦਾ ਕੰਜਰਖਾਨਾ ਕਰਦਾ, ਮੈਨੂੰ ਤਾਂ ਬਸ ਸਿਰਫ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਕੋਈ ਜਿਸਮ ਦਿਖਾਉਂਦੀ ਹੈ ਵੀ ਜੇ ਉਹ ਫੇਮਸ ਹੋ ਗਈ ਕੱਲ੍ਹ ਨੂੰ ਸਟੇਜ ਲਾਇਆ ਕਰਨਗੇ ਉਹਦੇ ਵਾਸਤੇ ਵੀ ਲੈ ਭਾਈ ਤੂੰ ਹੁਣ ਇੱਥੇ ਸਾਨੂੰ ਢਿੱਡ ਦਿਖਾ ਆਪਦਾ ਨੰਗਾ ਕਰਕੇ। ਮੈਨੂੰ ਲੋਕਾਂ ਦੀ ਸਮਝ ਹੀ ਨਹੀਂ ਆਉਂਦੀ ਵੀ ਇਹ ਜਿਹੜੀਆਂ ਚੀਜ਼ਾਂ ਬਣਾਈਆਂ ਸੀ ਇਹ ਵੀ ਚੰਗਾ ਸੁਨੇਹਾ ਦੇਣ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਜੇ ਕੋਈ ਕਿਤੇ ਕੋਈ ਘਟਨਾ ਵਾਪਰ ਗਈ ਉਹਦੇ ਬਾਰੇ ਲੋਕਾਂ ਨੂੰ, ਜਿਵੇਂ ਹੁਣ ਆਹ ਬੱਚਾ ਜਿਹੜਾ ਮਾਰਿਆ ਹੈ ਨਾ, ਜੇ ਇੰਟਰਨੈਟ ਨਾ ਹੁੰਦਾ ਤਾਂ ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ, ਐਡੀ ਦੂਰ ਤਾਂ ਜਮੀ ਨਹੀਂ ਪਤਾ ਲੱਗਣਾ ਸੀ। ਚਲੋ ਨੇੜੇ ਨੇੜੇ ਗੱਲ ਫੈਲ ਜਾਂਦੀ ਹੈ। ਅਤੇ ਬੱਚਿਆਂ ਦਾ ਬਹੁਤ ਲੋਕ ਧਿਆਨ ਰੱਖਣ ਲੱਗ ਗਏ। ਪਹਿਲਾਂ ਆਪਾਂ ਨੂੰ ਇਹ ਨਹੀਂ ਹੁੰਦਾ, ਧਿਆਨ ਤਾਂ ਆਪਦੇ ਬੱਚੇ ਦਾ ਹਰੇਕ ਰੱਖਦਾ ਹੁੰਦਾ, ਪਰ ਜਦੋਂ ਇਹੋ ਜਿਹੀ ਘਟਨਾ ਵਾਪਰ, ਜਦੋਂ ਅਗਲਾ ਵਿਸ਼ੇਸ਼ ਤੌਰ ਤੇ ਧਿਆਨ ਰੱਖਦਾ। ਜਾਂ ਕੋਈ ਤੁਹਾਡੇ ਬਾਹਰੋਂ ਬੰਦਾ ਰਹਿੰਦਾ, ਤੁਸੀਂ ਉਹਦੇ ਬਾਰੇ ਵੀ ਇਨਕੁਆਇਰੀ ਕਰੋਗੇ ਵੀ ਇਹ ਕੌਣ ਹੈ ਯਾਰ, ਵੀ ਉੱਥੇ ਇਹੋ ਜਿਹੀ ਘਟਨਾ ਹੋ ਗਈ। ਸੋ ਇਹ ਚੀਜ਼ ਨਾਲ ਜਾਗਰੂਕ ਹੁੰਦੇ ਆ, ਪਰ ਲੋਕਾਂ ਨੇ ਇਸ ਚੀਜ਼ ਨੂੰ ਹੋਰ ਹੀ ਕੁਝ ਬਣਾਤਾ। ਸੋ ਜਿੰਨੇ ਵੀ ਭੈਣ ਭਰਾ ਤੁਸੀਂ ਮੈਨੂੰ ਦੇਖਦੇ ਹੋ ਬਾਈ, ਦਿਲੋਂ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਕੱਲ੍ਹ ਨੂੰ ਸਵੇਰੇ 9 ਵਜੇ ਕੋਸ਼ਿਸ਼ ਕਰਾਂਗੇ ਵਧੀਆ ਤੁਹਾਨੂੰ ਫੇਰ ਕੋਈ ਗੱਲਬਾਤ ਸੁਣਾਵਾਂਗੇ, ਗਾਣਾ ਵੀ ਸੁਣਾਵਾਂਗੇ। ਸੋ ਬਾਈ ਸਪੋਰਟ ਕਰਦੇ ਰਹੋ, ਚੈਨਲ ਸਬਸਕ੍ਰਾਈਬ ਆਪਣਾ ਜ਼ਰੂਰ ਕਰਿਓ। ਫੇਰ ਹਾਜ਼ਰ ਹੋਵਾਂਗੇ ਕੋਈ ਨਵਾਂ ਰੰਗ ਲੈ ਕੇ। ਜਿੰਨੇ ਵੀ ਭੈਣ ਭਰਾ ਤੁਸੀਂ ਟਾਈਮ ਕੱਢ ਕੇ ਸੁਣਿਆ ਮੈਨੂੰ, ਮੈਂ ਧੰਨਵਾਦ ਕਰਦਾ ਬਹੁਤ ਬਹੁਤ, ਦਿਲੋਂ ਸਤਿਕਾਰ ਹੈ ਤੁਹਾਡਾ ਸਾਰਿਆਂ ਦਾ। ਪਰਮਾਤਮਾ ਅੱਗੇ ਦੁਆ ਹੈ ਕਿ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜਿਹੜੇ ਸੁਣਨਗੇ ਭਰਾ, ਉਹਨਾਂ ਦਾ ਵੀ ਸਤਿਕਾਰ ਹੈ। ਸ਼ੇਅਰ ਵੀਡੀਓ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਚੈਨਲ ਨਹੀਂ ਕਰਿਆ, ਕਰਿਓ ਜ਼ਰੂਰ। ਤੇ ਸ਼ੇਅਰ ਭਰਾ ਬਣ ਕੇ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੀ ਥੋੜ੍ਹੀ ਜਿਹੀ ਸਪੋਰਟ, ਥੋੜ੍ਹਾ ਜਿਹਾ ਹੁਲਾਰਾ ਹੋਰ ਮਾਰ ਦਿਓ, ਬਸ ਫੇਰ ਆਪਾਂ ਪੜਾਕੇ ਪਾ ਦਿਆਂਗੇ। ਗਾਣਾ ਤੁਹਾਡੇ ਨਾਲ ਵਾਅਦਾ, 15 ਦਿਨਾਂ ਬਾਅਦ ਇੱਕ ਛੱਡ ਦਿਆ ਕਰਾਂਗੇ ਤੇ ਸੁਣੀ ਜਾਇਆ ਕਰੋ। ਤੇ ਬਾਕੀ ਜੇ ਕਿਸੇ ਦੀ ਕੋਈ ਵੀ ਫਰਮਾਇਸ਼ ਹੋਵੇ ਵੀ ਬਾਈ ਆਹ ਵਿਸ਼ੇ ਤੇ ਗਾਣਾ, ਤਾਂ ਤੁਸੀਂ ਮੈਨੂੰ ਕਹਿ ਸਕਦੇ ਹੋ, ਮੈਂ ਜ਼ਰੂਰ ਤੁਹਾਡੀ ਫਰਮਾਇਸ਼ ਪੂਰੀ ਕਰੂੰਗਾ। ਸੋ ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ੍ਰੀ ਅਕਾਲ, ਰੱਬ ਰਾਖਾ, ਫਿਰ ਮਿਲਾਂਗੇ।